ਜੀ ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ, ਰੇਟਾਂ ਦੇ ਰਿਕਾਰਡ ਟੁੱਟ ਗਏ ਆ। ਜਿਹੜੇ ਬਾਜ਼ਾਰਾਂ 'ਚ 5-5 ਹਜ਼ਾਰ ਦੀਆਂ ਬਲੇਜ਼ਰਾਂ Wada Depot ਨੇ ਕਰਤੀਆਂ ਸਿਰਫ 1958 ਦੇ ਵਿੱਚ।
ਲੁੱਟ ਬੰਦ ਕਰਤੀ Wada Depot. ਦੇਖੋ 1958 ਸਾਡੇ ਵੀਰਾਂ ਵਾਸਤੇ ਕਿੰਨੇ ਕਿੰਨੇ ਸੋਹਣੇ ਬਲੇਜ਼ਰ ਆ ਚੁੱਕੇ ਹੈਗੇ ਆ।
ਦੇਖੋ ਗਰਮੀਆਂ ਵਾਲੀਆਂ ਆ ਗਈਆਂ ਟੀ-ਸ਼ਰਟਾਂ ਪੂਰੀਆਂ ਬਾਹਾਂ ਦੀਆਂ, ਚੈੱਕ ਕਰੀਏ ਉੱਪਰ ਲਿਖਿਆ ਕੀ ਕੀ ਹੈਗਾ। ਤੁਹਾਡੀਆਂ ਪਸੰਦਾਂ ਆ। ਬਾਜ਼ਾਰ ਦੇ ਵਿੱਚ 2-2000, 18-1800 ਮੰਗੀ ਜਾਂਦੇ ਆ, ਸਾਡੇ ਕੋਲ ਆ ਜਾਓ, ਕੋਈ 500 ਦੀ, ਕੋਈ 525 ਦੀ, ਕੋਈ 475। ਲੌਂਗ ਕੋਟ ਆ ਗਿਆ, ਠੰਡ ਲੱਗਣ ਨਹੀਂ ਦੇਣੀ। ਬਾਜ਼ਾਰ ਦਾ ਰੇਟ 5000, ਕੋਈ ਮੰਗਦਾ 6000, ਕੋਈ 2500 ਦਾ, ਕੋਈ 2800 ਦਾ ਤੇ ਕੋਈ 3000 ਦਾ। ਜਿਹੜੇ ਭਰਾ ਸਾਡੇ ਜ਼ਿਆਦਾ ਸ਼ੌਕੀਨ ਆ, ਕਹਿੰਦੇ ਐਕਟਰਾਂ ਵਾਲੀਆਂ ਚੀਜ਼ਾਂ ਲੈਣੀਆਂ, ਮਾਡਰਨ ਵਾਲੀਆਂ, ਦੇਖੋ ਕਿੰਨੀ ਸੋਹਣੀ ਆ ਬੁਲਬੁਲ ਦਾ ਬੱਚਾ, ਦੇਖੋ ਫਰੰਟ ਬੈਕ। ਹੁੱਡੀਆਂ ਦੇ ਵਿੱਚ ਵੀ ਬਹੁਤ ਸਾਰੇ ਫਾਇਦੇ ਕਰਤੇ ਆ। ਰੰਗ ਚੈੱਕ ਕਰ ਲਓ, ਜਿਹੜੀਆਂ ਬਾਜ਼ਾਰਾਂ ਦੇ ਵਿੱਚ 25-2500, 3-3000, Wada Depot ਰੇਟ ਕਰਤਾ 1075।
3 ਪੀਸ ਮਾਰਾ ਬਾਹਰ ਸਲਾਈਆਂ ਲਈ ਜਾਂਦੇ 3-3000 ਰੁਪਈਆ, ਅਸੀਂ 3450 ਤੋਂ ਸ਼ੁਰੂ ਕਰ ਦਿੰਦੇ, ਪਸੰਦ ਤੁਹਾਡੀ ਹੈਗੀ ਆ।
ਕੁੜਤੇ ਪਜਾਮੇ ਦੇ ਉੱਤੇ ਪਾਉਣ ਵਾਲੀਆਂ ਝੱਗੀਆਂ ਰੰਗ ਬਰੰਗੀਆਂ। ਬਾਜ਼ਾਰ ਜਾ ਕੇ ਲੋਅਰ ਦੀ ਕੀਮਤ ਤੇ ਪਤਾ ਕਰੋ, ਕੋਈ 1700 ਤੇ ਕੋਈ 1800, ਪਰ Wada Depot ਤੇ ਆ ਜਾਓ, ਆਹ ਦੇਖੋ ਰੇਟ ਲਿਖ ਕੇ ਲਾਦਾ ਸਿਰਫ 799 ਰੁਪਏ ਚ। ਤੁਹਾਨੂੰ ਚਾਹੀਦੀਆਂ ਬੂਟ ਕੱਟ, ਤੁਹਾਨੂੰ ਚਾਹੀਦੀਆਂ ਸਕਿਨੀ, ਡਾਰਕ, ਲਾਈਟ ਕਲਰ, ਜਿੱਦਾਂ ਦਾ ਚਾਹੀਦਾ ਤੁਹਾਨੂੰ ਉਹ ਵੀ ਅਸੀਂ ਦੇ ਦੇਣਾ। ਸੋ ਲਓ ਜੀ, ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ, ਰੇਟਾਂ ਦੇ ਰਿਕਾਰਡ ਟੁੱਟ ਗਏ ਆ। ਜਿਹੜੇ ਬਾਜ਼ਾਰਾਂ 'ਚ 5-5 ਹਜ਼ਾਰ ਦੀਆਂ ਬਲੇਜ਼ਰਾਂ Wada Depot ਨੇ ਕਰਤੀਆਂ ਸਿਰਫ 1958 ਦੇ ਵਿੱਚ। ਤੁਸੀਂ ਟੇਲਰਾਂ ਕੋਲ ਜਾਓਗੇ ਨਾ ਸਮਾਈ 25-2500, ਸਾਡੇ ਕੋਲ Readymade ਲੈ ਜਾਓ। ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਰੰਗਾਂ ਦੀ ਗੱਲ ਕਰ ਲਈਏ, ਬੇਸ਼ੁਮਾਰ ਵੈਰਾਈਟੀ ਸਾਡੇ ਕੋਲ 2, 4, 5 ਨਹੀਂ, ਆਹ ਚੈੱਕ ਕਰ ਲਓ, ਪੂਰੀਆਂ ਲਾਈਨਾਂ ਲੱਗੀਆਂ ਪਈਆਂ। ਇਸ ਤੋਂ ਇਲਾਵਾ ਹੋਰ ਬਹੁਤ ਸਾਰਾ ਮਾਲ ਆ ਚੁੱਕਾ, ਜਿਹੜਾ ਪਸੰਦ ਆ ਲੈ ਜਾਓ। 5000 ਦੇਣ ਦੀ ਲੋੜ ਨਹੀਂ, 4000 ਦੇਣ ਦੀ ਲੋੜ ਨਹੀਂ, ਸਿਰਫ 1958 ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹਾਂ। ਦੇਖੋ ਚੈੱਕ ਕਰ ਲਓ, ਜਿਹੜੇ ਵੱਡੇ ਵੱਡੇ ਅਫਸਰ, ਜਿਹੜੇ NRI, ਜਿਹੜੇ ਰਾਇਲ ਕਲਾਸ ਬੰਦੇ ਹਨਾ, ਉਹਨਾਂ ਦੇ ਟੇਸਟ ਤੁਹਾਨੂੰ ਅਸੀਂ ਦੇ ਰਹੇ ਹਾਂ। ਲਿਖ ਕੇ ਰੇਟ ਲਾਤੇ ਆ, ਬਾਜ਼ਾਰ ਦਾ ਰੇਟ 5000, Wada Depot ਰੇਟ ਕਰਤਾ 1958।
ਮੈਂ ਕਿਹਾ ਕਰਤੀ ਕਰਤੀ ਕਰਤੀ, ਲੁੱਟ ਬੰਦ ਕਰਤੀ Wada Depot. ਦੇਖੋ 1958 ਸਾਡੇ ਵੀਰਾਂ ਵਾਸਤੇ ਕਿੰਨੇ ਕਿੰਨੇ ਸੋਹਣੇ ਬਲੇਜ਼ਰ ਆ ਚੁੱਕੇ ਹੈਗੇ ਆ। ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਜਿਹੜਾ ਤੁਸੀਂ ਮਰਜ਼ੀ ਸਾਈਜ਼ ਲੈ ਕੇ ਜਾ ਸਕਦੇ ਹੈਗੇ ਆ। ਰੇਂਜਾਂ ਮਿਲਣੀਆਂ ਦੋ, ਇੱਕ 1958 ਤੇ ਦੂਜੀ ਮਿਲਣੀ ਹੈਗੀ 2250, ਤੇ ਪਸੰਦ ਤੁਹਾਡੀ ਹੈਗੀ ਆ।
ਸੋ ਲਓ ਜੀ, ਇਸ ਤੋਂ ਇਲਾਵਾ ਤੁਸੀਂ ਹੁੱਡੀਆਂ ਲੈਣੀਆਂ, ਹੁੱਡੀਆਂ ਦੇ ਵਿੱਚ ਵੀ ਬਹੁਤ ਸਾਰੇ ਫਾਇਦੇ ਕਰਤੇ ਆ। ਰੰਗ ਚੈੱਕ ਕਰ ਲਓ, ਜਿਹੜੀਆਂ ਬਾਜ਼ਾਰਾਂ ਦੇ ਵਿੱਚ 25-2500, 3-3000, Wada Depot ਰੇਟ ਕਰਤਾ 1075। ਇਹਦੇ ਵਿੱਚ ਤੁਸੀਂ ਡਿਜ਼ਾਈਨ ਚੈੱਕ ਕਰੋ, ਆ ਦੇਖੋ ਫਰੰਟ, ਆ ਤੁਸੀਂ ਚੈੱਕ ਕਰੋ ਬੈਕ, ਮਤਲਬ ਇਦਾਂ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਸੋਹਣੀਆਂ। ਤੁਸੀਂ ਕੈਪ ਵਾਲੀਆਂ ਲੈਣੀਆਂ ਉਹ ਲੈ ਲਓ, ਬਿਨਾਂ ਕੈਪ ਤੋਂ ਲੈਣੀਆਂ ਉਹ ਲੈ ਲਓ। ਆ ਦੇਖੋ ਚੈੱਕ ਕਰ ਲਓ, ਸ਼ੋਲੋ ਪੋਲੋ ਸਾਰਾ ਕੁਝ ਹੀ ਤੁਹਾਨੂੰ ਇੱਥੋਂ ਮਿਲ ਜਾਣਾ ਹੈਗਾ। ਇੱਥੇ ਬਹੁਤ ਜ਼ਿਆਦਾ ਵੈਰਾਈਟੀ ਆ, ਤੁਸੀਂ ਆ ਜਾਓ, ਜਿਹੜੀ ਚੀਜ਼ ਪਸੰਦ ਆ ਤੁਸੀਂ ਲੈ ਕੇ ਜਾ ਸਕਦੇ ਆ। ਹੁੱਡੀਆਂ ਦੇ ਵਿੱਚ, ਸਵੈਟ ਸ਼ਰਟਾਂ ਦੇ ਵਿੱਚ, ਹਾਈ ਨੈਕ ਦੇ ਵਿੱਚ ਦੇਖੋ ਨਾ ਬਹੁਤ ਸੋਹਣੇ ਡਿਜ਼ਾਈਨ ਆ ਗਏ ਆ। ਇਹ ਕੋਈ 1500, 2000 ਨਹੀਂ ਹੈਗਾ, 4 4 5 500 ਦੇ ਵਿੱਚ ਤੁਹਾਨੂੰ ਇਦਾਂ ਦੀਆਂ ਇਹ ਦੇ ਦੇਣੀਆਂ ਹੈਗੀਆਂ। ਚਲੋ ਜੀ, ਹੁੱਡੀਆਂ ਤੋਂ ਬਾਅਦ ਤੁਸੀਂ ਆ ਦੇਖੋ ਗਰਮੀਆਂ ਵਾਲੀਆਂ ਆ ਗਈਆਂ ਟੀ-ਸ਼ਰਟਾਂ ਪੂਰੀਆਂ ਬਾਹਾਂ ਦੀਆਂ, ਚੈੱਕ ਕਰੀਏ ਉੱਪਰ ਲਿਖਿਆ ਕੀ ਕੀ ਹੈਗਾ। ਤੁਹਾਡੀਆਂ ਪਸੰਦਾਂ ਆ। ਬਾਜ਼ਾਰ ਦੇ ਵਿੱਚ 2-2000, 18-1800 ਮੰਗੀ ਜਾਂਦੇ ਆ, ਸਾਡੇ ਕੋਲ ਆ ਜਾਓ, ਕੋਈ 500 ਦੀ, ਕੋਈ 525 ਦੀ, ਕੋਈ 475 ਦੀ, ਕੋਈ 550 ਦੀ। ਇੰਨੀ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਅਸੀਂ ਪੂਰੀਆਂ ਬਾਹਾਂ ਦੀਆਂ ਦੇਣੀਆਂ। ਚੀਜ਼ਾਂ ਚੈੱਕ ਕਰ ਲਓ, ਜਿਹੜੀ ਤੁਹਾਡੀ ਪਸੰਦ ਆ ਉਹੋ ਹੀ ਆਰਟੀਕਲ ਸਾਡੇ ਕੋਲ ਹੈਗੇ, ਸਾਈਜ਼ ਸਾਰੇ ਹੈਗੇ ਆ।
ਆਪਾਂ ਅੱਧੀਆਂ ਬਾਹਾਂ ਦੇ ਵਾਸਤੇ ਲੈਣੀ ਹੈਗੀ। ਟੀ-ਸ਼ਰਟ ਦੇਖੋ ਕਿੰਨੇ ਕਿੰਨੇ ਸੋਹਣੇ ਅਲੱਗ-ਅਲੱਗ ਆਰਟੀਕਲ ਆ ਚੁੱਕੇ ਹੈਗੇ ਆ ਤੇ ਪਸੰਦ ਤੁਹਾਡੀ ਹੈਗੀ ਆ, ਜਿਹੜੇ ਤੁਸੀਂ ਮਰਜ਼ੀ ਸਾਈਜ਼ ਲੈ ਕੇ ਜਾ ਸਕਦੇ ਹੈਗੇ ਆ। ਮਾਰੇ ਹਲੇ ਗਰਮੀ ਸਟਾਰਟ ਨਹੀਂ ਹੋਈ, Wada Depot ਨੇ ਪਹਿਲੇ ਤਿਆਰੀਆਂ ਕਰ ਲਈਆਂ ਹੈਗੀਆਂ। ਤੁਹਾਨੂੰ ਪਤਾ Wada Depot ਵਿੱਚ ਹਰ ਤਰ੍ਹਾਂ ਦੀ ਵਿੰਟਰ ਦੀ, ਸਮਰ ਦੀ ਵੈਰਾਈਟੀ ਮਿਲ ਜਾਂਦੀ ਹੈਗੀ ਆ ਤੇ ਪਸੰਦ ਤੁਹਾਡੀ, ਤੁਸੀਂ ਕਾਲਰ ਵਾਲੇ ਪਸੰਦ ਕਰਦੇ ਆ, ਤੁਸੀਂ ਗੋਲ ਨੈਕ ਪਸੰਦ ਕਰਦੇ ਹੋ ਵੀ ਤੁਸੀਂ ਲੈ ਕੇ ਜਾ ਸਕਦੇ ਹੈਗੇ ਆ।
ਆ ਲਓ ਜੀ, ਆ ਲਓ, ਇੱਧਰ ਵੀ ਦੇਖੋ, ਇੱਧਰ ਵੀ ਦੇਖੋ, ਇੱਧਰ ਵੀ ਦੇਖੋ, ਲੌਂਗ ਕੋਟ ਆ ਗਿਆ, ਠੰਡ ਲੱਗਣ ਨਹੀਂ ਦੇਣੀ। ਬਾਜ਼ਾਰ ਦਾ ਰੇਟ 5000, ਕੋਈ ਮੰਗਦਾ 6000, ਕੋਈ ਮੰਗਦਾ 7000। ਅਸੀਂ ਰੇਟ ਲਿਖ ਲਿਖ ਕੇ ਲਾਤੇ ਆ। ਜੋ ਰੇਟ ਅਸੀਂ ਤੁਹਾਨੂੰ ਦੇ ਰਹੇ ਆ ਕਿਸੇ ਤੋਂ ਨਹੀਂ ਮਿਲਣਾ। ਕੋਈ 2500 ਦਾ, ਕੋਈ 2800 ਦਾ ਤੇ ਕੋਈ 3000 ਦਾ। ਇੰਨੀ ਕੁ ਰੇਂਜ ਦੇ ਵਿੱਚ ਲੌਂਗ ਕੋਟ ਦੇ ਦਿਆਂਗੇ। ਇਹਦੇ ਵਿੱਚ ਵੀ ਸਾਈਜ਼ ਸਾਰੇ ਆ ਤੇ ਰੰਗ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਿਲ ਜਾਣੇ ਆ। ਆਹ ਦੇਖ
ਆਪਾਂ ਤੁਹਾਨੂੰ ਕੋਟ ਪੈਂਟ ਵੀ ਦੇਣੇ ਮਹਾਰਾਜ, ਦੇਖੋ ਕਿੰਨੇ ਕਿੰਨੇ ਟੌਰੀ ਆ ਚੁੱਕੇ 3 ਪੀਸ। ਮਹਾਰਾਜ ਬਾਹਰ ਸਲਾਈਆਂ ਲਈ ਜਾਂਦੇ 3-3000 ਰੁਪਈਆ, ਅਸੀਂ 3450 ਤੋਂ ਸ਼ੁਰੂ ਕਰ ਦਿੰਦੇ, ਪਸੰਦ ਤੁਹਾਡੀ ਹੈਗੀ ਆ। ਦੇਖੋ 3450 ਕਿੰਨੇ ਕਿੰਨੇ ਅਲੱਗ-ਅਲੱਗ ਆਰਟੀਕਲ ਆ ਚੁੱਕੇ ਹੈਗੇ ਆ। ਕੋਈ 3950 ਦਾ ਹੈਗਾ, ਯਾਨੀ ਕਿ ਤੁਹਾਨੂੰ 8000 ਰੇਂਜ ਤੱਕ ਕੋਟ ਪੈਂਟ Wada Depot ਤੋਂ ਮਿਲ ਜਾਣੇ ਹੈਗੇ ਆ। ਹੁਣ ਤੁਹਾਨੂੰ ਕਿਤੇ ਟੇਲਰਾਂ ਕੋਲ ਜਾਣ ਦੀ ਲੋੜ ਨਹੀਂ, ਮਿਹਨਤ ਵਾਲਾ ਕਰਨ ਦੀ ਲੋੜ ਨਹੀਂ, ਤੁਸੀਂ Wada Depot ਸੀਤਾ ਸਿਲਾਈ ਆ ਕੇ ਲੈ ਕੇ ਜਾ ਸਕਦੇ ਹੈਗੇ ਆ।
ਲਓ ਜੀ, ਲਓ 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 ਲਓ, ਫਿਰ ਇਹ ਸਾਰਿਆਂ ਦੇ ਕਰਨੇ ਆ। ਮੁੰਡੇ ਦਾ ਆ ਗਿਆ ਵਿਆਹ, ਹੁਣ ਟੇਲਰ ਕੋਲ ਜਾਂਦੇ ਆ, ਕਹਿੰਦੇ ਮਹੀਨਾ ਸਾਡੇ ਕੋਲ ਟਾਈਮ ਨਹੀਂ ਸਿਲਾਈ ਕਰਨ ਦਾ। ਸ਼ੇਰਵਾਨੀਆਂ ਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਸੋ ਬਾਜ਼ਾਰਾਂ ਦੇ ਵਿੱਚ 20-20 ਹਜ਼ਾਰ, 25-25 ਹਜ਼ਾਰ, ਸਾਡੇ ਕੋਲ 7-8 ਹਜ਼ਾਰ ਤੋਂ ਸ਼ੁਰੂ ਆ, ਕੋਈ 10,000, ਕੋਈ 12,000। ਮਤਲਬ ਬਾਜ਼ਾਰ ਨਾਲੋਂ 10-10, 12-12 ਹਜ਼ਾਰ ਸਸਤੀਆਂ ਸ਼ੇਰਵਾਨੀਆਂ ਤੁਹਾਨੂੰ ਮਿਲਣੀਆਂ ਕਿੱਥੋਂ ਆ? Wada Depot ਜਾ ਚੁੱਕ ਬੰਗਾ ਸ਼ਹਿਰ।
ਆਪਾਂ ਤੁਹਾਨੂੰ ਸ਼ਰਟਾਂ ਵੀ ਦੇਣੀਆਂ ਹੈਗੀਆਂ ਸੋਹਣੀ ਸੋਹਣੀਆਂ, ਜੇ ਤੁਸੀਂ ਨਾ ਕੋਟ ਪੈਂਟ ਨਾਲ ਸ਼ਰਟਾਂ ਪਾਉਣੀਆਂ, ਟੌਰ ਤੁਹਾਡੀ ਪੂਰੀ ਬਾਣੀ ਹੈਗੀ ਆ। ਮਹਾਰਾਜ ਬਹਿ ਜਾ ਬਹਿ ਜਾ ਹੋਣੀ, ਨਾਲ ਫੋਟੋਆਂ ਬਹੁਤ ਸੋਹਣੀ ਸੋਹਣੀਆਂ ਆਉਣੀਆਂ ਹੈਗੀਆਂ ਜੇ ਤੁਸੀਂ ਸ਼ਰਟਾਂ ਪਾਉਣੀਆਂ ਨੇ ਸੋਹਣੇ ਸੋਹਣੇ ਕਲਰ ਦੀਆਂ। ਨਾਲ ਦੇਖੋ ਕਿੰਨੇ ਕਿੰਨੇ ਪਿਆਰੇ ਪਿਆਰੇ ਪ੍ਰਿੰਟ ਆ ਚੁੱਕੇ ਹੈਗੇ ਆ। ਤੁਸੀਂ ਬੂਟੀ ਵਾਲਾ ਪਸੰਦ ਕਰਦੇ ਪ੍ਰਿੰਟ, ਤੁਸੀਂ ਚੈੱਕ ਪਸੰਦ ਕਰਦੇ ਹੈਗੇ, ਤੁਸੀਂ ਪਲੇਨ ਪਸੰਦ ਕਰਦੇ ਲੈ ਕੇ ਜਾ ਸਕਦੇ। 350 ਤੋਂ ਸ਼ੁਰੂ ਤੇ ਪਸੰਦ ਕਸਟਮਰ ਦੀ ਆ।
ਠੰਡ ਦਾ ਕਹਿੰਦੇ ਲੱਗਣ ਨਹੀਂ ਦੇਣੀ। ਆਹ ਜੈਕਟਾਂ ਦੇ ਵਿੱਚ ਦੇਖੋ ਕਿੰਨੀ ਜ਼ਿਆਦਾ ਵੈਰਾਈਟੀ ਹੈਗੀ ਹੈ, ਨਿੱਘੀਆਂ ਜੈਕਟਾਂ। ਰੇਟ ਬਾਜ਼ਾਰ ਦੇ ਵਿੱਚ ਇਹਦਾ ਵੀ 5000 ਹੀ ਆ। ਅੱਜ ਅਸੀਂ ਸੇਲ ਲਾਤੀ, 5-5000 ਵਾਲੀਆਂ ਜੈਕਟਾਂ 15-1500 ਚ ਲੈ ਜਾਓ, 16-1600 ਚ ਲੈ ਜਾਓ, ਨਹੀਂ ਮਿਲਣੇ ਮੁੜ ਕੇ ਰੇਟ। ਜਿਹੜੇ ਭਰਾ ਸਾਡੇ ਜ਼ਿਆਦਾ ਸ਼ੌਕੀਨ ਆ, ਕਹਿੰਦੇ ਐਕਟਰਾਂ ਵਾਲੀਆਂ ਚੀਜ਼ਾਂ ਲੈਣੀਆਂ, ਮਾਡਰਨ ਵਾਲੀਆਂ, ਦੇਖੋ ਕਿੰਨੀ ਸੋਹਣੀ ਆ ਬੁਲਬੁਲ ਦਾ ਬੱਚਾ, ਦੇਖੋ ਫਰੰਟ ਬੈਕ। ਇਦਾਂ ਦੇ ਡਿਜ਼ਾਈਨਰ ਪੀਸ ਸਾਨੂੰ ਜੈਕਟਾਂ ਦੇ ਵਿੱਚ ਵੀ ਮਿਲ ਜਾਣੇ ਆ। ਟਰੱਕ ਭਰ ਭਰ ਕੇ ਲੈ ਜਾਓ ਭਾਵੇਂ।
ਭਾਜੀ ਟਰੱਕ ਭਰ ਭਰ ਕੇ, ਕੰਟੇਨਰ ਭਰ ਭਰ ਕੇ ਆ ਗਏ, 2-4 ਪੀਸ ਰੱਖ ਕੇ ਮਾਰਾ ਰੌਲਾ ਨਹੀਂ ਪਾਈਦਾ ਹੈਗਾ, ਪੂਰਾ ਭਰਮਾਰ ਹੈਗਾ ਮਾਰਾ। ਫੈਕਟਰੀਆਂ ਦੇ ਮਾਲ ਮੁੱਕ ਗਿਆ, ਏਜੰਸੀਆਂ ਵਿੱਚ ਮਾਲ ਆ ਗਿਆ, ਫੈਕਟਰੀਆਂ ਮਾਰਾ ਦੇਖਣ ਲੱਗ ਪਿਆ ਥੋੜਾ, ਏਜੰਸੀ ਵਾਲੇ ਮਾਲ ਲੈ ਗਏ, ਅਸੀਂ ਕੀ ਕਰੀਏ? ਤੇ ਮਾਰਾ Wada Depot ਚੇਤਾ ਆਉਣ ਲੱਗ ਪਿਆ। ਤੁਸੀਂ ਵੀ ਮਾਰਾ ਆਪਣੀ ਚੋਇਸ ਦੇ ਕੋਲ ਜਿੱਦਾਂ ਹੀ ਵੈਰਾਈਟੀ ਚਾਹੀਦੀ Wada Depot ਤੋਂ ਆ ਕੇ ਲੈ ਕੇ ਜਾ ਸਕਦੇ ਆ।
ਦੇਖੋ ਜੀ, ਕੁੜਤੇ ਪਜਾਮੇ ਦੇ ਉੱਤੇ ਪਾਉਣ ਵਾਲੀਆਂ ਝੱਗੀਆਂ ਰੰਗ ਬਰੰਗੀਆਂ, ਪਲੇਨ ਲੈ ਜਾਓ, ਪ੍ਰਿੰਟਡ ਲੈ ਜਾਓ, ਜਿੱਦਾਂ ਦੀ ਚਾਹੀਦੀ ਲੈ ਜਾਓ। ਇਹਦੇ ਵਿੱਚ ਵੀ ਤੁਹਾਡਾ ਸੀ ਬਹੁਤ ਵੱਡਾ ਫਾਇਦਾ ਕਰਕੇ ਭੇਜਣਾ। ਰੇਟ ਇਹਦਾ ਜੇ ਸੁਣੋਗੇ ਤੁਸੀਂ ਨਾ ਹੈਰਾਨ ਹੋ ਜਾਣਾ ਕਿੰਨਾ ਰੇਟ ਇਹਦਾ। ਬਾਜ਼ਾਰ 'ਚ ਦਰਜੀ ਇਹਦੀ 1500 1200 ਸਮਾਈ ਲੈਂਦੇ ਆ, ਕੱਪੜਾ ਪਾ ਕੇ 2500 ਦੀ ਪੈਂਦੀ ਆ, ਪਰ ਅਸੀਂ ਤੁਹਾਨੂੰ ਦੇਣੀ 1200 ਰੁਪਏ 'ਚ। ਇਹਦੇ ਵਿੱਚ ਵੀ ਤੁਹਾਡਾ ਫਾਇਦਾ। ਆਹ ਚੈੱਕ ਕਰ ਲਓ, ਇਹਦਾ ਰੇਟ ਹੋਰ ਘਟਾ ਦਿੱਤਾ ਹੈਗਾ, ਇਹ ਤੁਹਾਨੂੰ ਮਿਲਣੀ ਆ 938 ਰੁਪਏ 'ਚ। ਸੋ ਲਓ ਜੀ, ਬਾਜ਼ਾਰ 'ਚ ਆ ਕੇ ਲੋਅਰ ਦੀ ਕੀਮਤ ਤੇ ਪਤਾ ਕਰੋ, ਕੋਈ 1700 ਤੇ ਕੋਈ 1800, ਪਰ Wada Depot ਤੇ ਆ ਜਾਓ, ਆਹ ਦੇਖੋ ਰੇਟ ਲਿਖ ਕੇ ਲਾਦਾ, ਸਿਰਫ 799 ਰੁਪਏ 'ਚ ਲੈ ਜਾਓ। ਇਹਦੇ ਵਿੱਚ ਰੰਗ ਸਾਰੇ ਹੈਗੇ ਆ, ਸਾਈਜ਼ ਸਾਰੇ ਹੈਗੇ ਆ, ਜਿੱਦਾਂ ਦੇ ਖੁੱਲੇ ਡੁੱਲੇ ਸਾਈਜ਼ ਇਹਦੇ ਭਲਵਾਨ ਭਰਾਵਾਂ ਲਈ ਉਦਾਂ ਦੇ ਸਾਈਜ਼ ਵੀ ਸਾਡੇ ਕੋਲ ਹੈਗੇ ਆ। ਜੇ ਤੁਸੀਂ ਲੈਣੇ ਆ ਥੋੜ੍ਹੇ ਜਿਹਾ ਗਰਮ ਦੇ ਵਿੱਚ ਹਨਾ, ਜੇਬਾਂ ਜੁਬਾਂ ਲੱਗੀਆਂ ਹੋਣ, ਆਹ ਚੀਜ਼ਾਂ ਚੈੱਕ ਕਰੋ ਕਿੰਨੀਆਂ ਪਿਆਰੀਆਂ ਚੀਜ਼ਾਂ।
ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਆ ਮਿੱਟੀ ਦੇ ਭਾਅ। ਜੇ ਤੁਸੀਂ ਇਸ ਕੱਪੜੇ ਦੇ ਵਿੱਚ ਲੈਣੇ ਲੋਅਰ, ਆ ਵੀ ਸਾਡੇ ਕੋਲ ਲੈ ਜਾਓ। ਜੇਬਾਂ ਤੁਸੀਂ ਚੈੱਕ ਕਰ ਲਓ, ਪੂਰੀਆਂ ਅਮੀਰੀ ਵਾਲੀਆਂ ਜੇਬਾਂ ਇਹਦੇ ਵਿੱਚ ਲਾ ਦਿੱਤੀਆਂ ਹੈਗੀਆਂ। ਇਹਦੇ ਵਿੱਚ ਵੀ ਆ ਦੇਖੋ ਕਲਰ ਸਾਰੇ ਮਿਲ ਜਾਣੇ ਆ, ਖੁੱਲੇ ਡੁੱਲੇ ਮਿਲਣੇ ਆ। ਤੁਸੀਂ ਜਿਮ ਜਾਣਾ, ਤੁਸੀਂ ਸੈਰ ਤੇ ਜਾਣਾ, ਤੁਸੀਂ ਘਰ ਦੇ ਵਿੱਚ ਨਾਰਮਲ ਪਾਉਣੇ ਆ, ਤਾਂ ਆਹ ਦੇਖੋ, ਮਤਲਬ ਲੋਅਰ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਹੈਗੀ ਆ।
ਬਾਕੀ ਪੈਂਟ ਦੀ ਗੱਲ ਕਰਦੇ, ਪੈਂਟ ਦੇਖੋ ਫਾਰਮਰ ਵੀ ਬਹੁਤ ਸੋਹਣੀ ਸੋਹਣੀ ਆ ਚੁੱਕੀ ਹੈ, ਅਲੱਗ ਅਲੱਗ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈਗੀ। ਦੇਖੋ ਫਿਨਿਸ਼ਿੰਗ ਕਿੰਨੀ ਵਧੀਆ ਹੈਗੀ ਹੈ, ਟੋਰੀ ਟੋਰੀ ਤੁਹਾਨੂੰ ਆਪਾਂ ਚੀਜ਼ਾਂ ਦੇਣੀਆਂ ਹੈਗੀਆਂ। ਕਲਰ ਤੁਸੀਂ ਆਪਣੀ ਚੋਇਸ ਦੇ ਕੋਲ ਜਿੱਦਾਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ। ਜੇ ਤੁਹਾਨੂੰ ਫੰਕਸ਼ਨ ਆਇਆ ਤਾਂ ਐਟ ਟਾਈਮ ਤੁਸੀਂ ਔਖਾ ਹੋ ਜਾਂਦਾ ਉਹਨਾਂ ਨੇ ਕਿਸੇ ਸੀਤੇ ਸਲਾਹ ਤੋਂ ਕੱਪੜੇ ਕਿੱਥੋਂ ਮਿਲੂਗੇ, ਤੁਸੀਂ Wada Depot ਤੋਂ ਆ ਕੇ ਸੀਤੇ ਸਾਲ ਲੈ ਕੇ ਜਾ ਸਕਦੇ। ਮੈਂ ਕਿਹਾ 750, ਕੋਈ 650, ਕੋਈ 550, ਪਸੰਦ ਤੁਹਾਡੀ ਹੈਗੀ ਆ।
ਆ ਲਓ ਜੀ, ਜੀਨ ਦੀਆਂ ਪੈਂਟਾਂ ਵੀ ਚੈੱਕ ਕਰ ਲਓ। ਤੁਹਾਨੂੰ ਚਾਹੀਦੀਆਂ ਬੂਟ ਕੱਟ, ਤੁਹਾਨੂੰ ਚਾਹੀਦੀਆਂ ਸਕਿੰਨੀ, ਡਾਰਕ, ਲਾਈਟ ਕਲਰ, ਜਿੱਦਾਂ ਦਾ ਚਾਹੀਦਾ ਤੁਹਾਨੂੰ ਉਹ ਵੀ ਅਸੀਂ ਦੇ ਦੇਣਾ। ਬਾਜ਼ਾਰ ਦੇ ਵਿੱਚ ਜਿਹੜੀ 2-2000 ਰੁਪਏ ਦੀ ਪੈਂਟ ਵਿਕਦੀ ਹੈ ਨਾ, ਇੱਥੇ ਤੁਸੀਂ ਚੈੱਕ ਕਰ ਲਓ, ਰਿਕਾਰਡ ਤੋੜ ਦਿੱਤੇ ਆ ਸਾਰਿਆਂ ਦੇ। ਜਿਹੜੀ 2-2000 ਦੀ ਪੈਂਟ ਇੱਥੇ 895 ਦੇ ਵਿੱਚ ਤੁਹਾਨੂੰ ਮਿਲ ਜਾਣੀ ਆ, ਕੋਈ 700 ਦੀ ਮਿਲ ਜਾਣੀ ਆ, ਕੋਈ 800 900 ਦੀ ਮਿਲ ਜਾਣੀ ਆ। ਇਹਦੇ ਵਿੱਚ ਹੀ ਬਹੁਤ ਤੁਹਾਡਾ ਵੱਡਾ ਫਾਇਦਾ ਕਰਾਂਗੇ।
ਕਾਟਨ ਦੀ ਪੈਂਟਾਂ ਬਹੁਤ ਸੋਹਣੀ ਸੋਹਣੀ ਆ ਚੁੱਕੀਆਂ, ਦੇਖੋ ਪੂਰੇ ਡੀਸੈਂਟ ਪੀਸ ਹੈ, ਸਟੈਚੂਅਲ ਪੀਸ ਹੈਗੇ, ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ, ਕੋਈ 900 ਦੀ ਹੈ, ਕੋਈ 875 ਦੀ ਹੈਗੀ ਆ, ਚੁਆਈ ਤੁਹਾਡੀ ਹੈਗੀ, ਸਾਈਜ਼ ਤੁਹਾਨੂੰ ਹਰ ਤਰ੍ਹਾਂ ਦੇ ਮਿਲਣੇ ਹੈਗੇ ਆ।
ਸੋ ਛੇਤੀ ਤੁਸੀਂ ਪਹੁੰਚੋ ਜੀ, Wada Depot ਆਉਣਾ, ਆਜ਼ਾਦ ਚੌਕ ਬੰਗਾ। ਨੰਬਰ ਸਕਰੀਨ ਤੇ ਆ, ਜੇ ਕੋਈ ਲੋੜ ਆ ਤਾਂ ਫੋਨ ਤੁਸੀਂ ਕਰ ਸਕਦੇ ਹੋ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV Banga.